ਆ ਪੰਜਾਬੀ ਆ ਗਿਆ ਅਬੂ ਧਾਬੀ।
ਬਸ ਹੁਣ ਕਰੀ ਜਾਣਾ।
ਅੱਛਾ, ਪਾਗਲ ਆ ਇਹ।
ਸਵਾਗਤ ਆ ਜੀ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ, ਤੁਹਾਡਾ ਆਪਣਾ ਚੈਨਲ Sehajamanvlog ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਬੱਚਿਆਂ ਨਾਲ ਲੈ ਕੇ ਤੇ ਫੈਮਿਲੀ ਨਾਲ ਲੈ ਕੇ, ਕਿਉਂਕਿ ਜਿਹੜੀ ਫੰਕਸ਼ਨ ਆ ਉਹ ਫਿਰ ਤੁਹਾਨੂੰ ਪਤਾ ਆਪਾਂ ਥੋੜਾ ਲੇਟ ਕਰ ਦਿੱਤਾ ਆ। ਤੇ ਹੁਣ ਆਪਾਂ ਕਰ ਲੈਂਦੇ ਹਾਂ ਉਹਨਾਂ ਚਿਰ ਸ਼ਾਪਿੰਗ ਸ਼ਾਪਿੰਗ ਕਰਨ ਜਾਣਾ ਆ ਤੇ ਜੱਸੂ ਦੇ ਸਹਿਜ ਦੇ ਕੱਪੜੇ ਵੀ ਲੈ ਕੇ ਆਉਣੇ ਆ। ਤੇ ਅਮਨ ਕਹਿੰਦੀ ਮੈਂ ਤਾਂ ਪੁਰਾਣੇ ਪੁਰਾਣੇ ਪਾ ਲੈਣੇ ਆ। ਤੇ
ਮੈਂ ਰਾਹ ਭੁੱਲ ਗਈ ਮਾਤਾ ਵਾਲਾ।
ਹੋ
ਮਾਰਨ ਠੀਕ ਕਰ ਵੀ ਲੈ ਜਾਂ ਭਰਾ ਬੱਲੇ।
ਬਾਹ ਇੱਦੀ ਮਿੱਠੀ ਪਿਆਰੀ ਹੋ ਕੇ ਪਾਈ ਜਾ, ਇੱਦੀ ਕਰੀ ਜਾ, ਹਾਏ ਮੰਮੀ ਕਿੱਦਾਂ ਠੀਕ ਆ, ਹੋਰ ਸਿਹਤਾਂ ਠੀਕ ਆ, ਬਸ ਇੱਦੀ ਕਰੀ ਜਾਣਾ। ਇਹਨੂੰ ਮੈਂ ਹੁਣ ਗੁਣ ਗੁਣ ਦੇ ਦਿੱਤੇ ਆ। ਹਾਏ ਮੰਮੀ ਚਾਹ ਨਹੀਂ ਪੀਤੀ ਤੁਸੀਂ? ਹਾਂ ਮੇਰੇ ਤਾਂ ਅੰਦਰ ਲੰਘਣੀ ਹੀ ਨਹੀਂ ਸਵੇਰ ਦੀ।
ਹਾਂ ਹਾਂ ਵਾ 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 ਵਾ।
ਹਾਂ ਰੋਟੀ ਨਹੀਂ ਖਾਧੀ? ਹਾਂ ਮੇਰੇ ਤਾਂ ਭੁੱਖ ਨਹੀਂ ਲੱਗਣੀ ਅੱਜ।
ਹਾਂ, ਮੇਰੇ ਤਾਂ ਲੰਘਣੀ ਨਹੀਂ।
ਹਾਂ ਬਸ
ਇੰਨਾ ਕੁ ਕੰਮ ਆ।
ਕਹਿੰਦੇ ਮੰਮੀ ਨੂੰ ਕੰਮ ਨਾ ਲਾਇਆ ਕਰ, ਮੰਮੀ ਕੰਮ ਸਵੇਰ ਦੀ ਆਪ ਹੀ ਲੱਗੀ ਆ, ਬਾਲਣ ਢੋਈ ਜਾਂਦੀ ਆ, ਪਤਾ ਨਹੀਂ ਕੀ ਕਰੀ ਜਾਂਦੀ ਸਵੇਰ ਦਾ, ਢੋ ਢੋ ਸਿੱਟੀ ਜਾਂਦੀ ਆ, ਨਾ ਸਾਨੂੰ ਪਤਾ ਨਾ ਕੁਛ ਲੈਣਾ ਦੇਣਾ।
ਕਹਿੰਦੇ ਇਹ ਨਹੀਂ ਲਾਉਂਦੇ ਵੀ ਕੰਮ।
ਮਹਿੰਦੀ ਬੇਡੋਲੀ ਜਾਵੇ ਤੇਰੇ ਹੱਥ ਖੋਲੀ ਜਾਵੇ ਜਰਾਬਾਂ। ਯਾਰ ਤੂੰ ਤਿਆਰ ਹੋਣਾ ਕਿ ਨਹੀਂ ਹੋਣਾ?
ਲੱਗੀਆਂ ਹੁਣ ਦੱਸ ਕੀ।
ਹਾਂ ਤਿਆਰ ਹੋਣ ਦਾ ਕਿਹੜਾ ਨਵਾਂ ਸਟੈਪ?
ਮੈਂ ਪਹਿਲੇ ਖਲਾਰਾ ਚੱਕ ਲਵਾਂ, ਨਿਆਣੇ ਤਿਆਰ ਕੀਤੇ, ਹੁਣ ਖਲਾਰਾ ਚੱਕਣਾ ਫੇਰ ਤਿਆਰ ਮੇਰੇ ਤੋਂ ਹੁਣ ਹੋਣਾ।
ਹੈਲੋ ਚੂੜੀ ਅਮੀ ਰੂਮੀ।
ਤੁਸੀਂ ਤੁਸੀਂ ਕੀ ਕੀਤਾ?
ਸਕਰੀਨ ਤੋੜਤੀ ਇਹਦੀ ਵੀ। ਫੋਨ ਯਾਰ ਮੇਰਾ ਵੀ ਖਰਾਬ ਹੋ ਗਿਆ, ਸਾਰੇ ਜਣੇ ਦੇਖ ਕੇ ਹੱਸਦੇ ਪਤਾ।
ਹਾਂ ਯਾਰ, ਮੈਨੂੰ ਵੀ ਬੇਇੱਜ਼ਤੀ ਹੁਣ ਚਲੋ ਸਾਰੇ ਕਹਿੰਦੇ ਆ ਕੀ ਹੋਇਆ ਹੁਣ।
ਹੂੰ ਤੇਰੀ ਕਾਹਦੀ ਬੇਇੱਜ਼ਤੀ ਹੋਣੀ, ਤੂੰ ਤਾਂ ਕਹਿੰਦੀ ਨੂੰ ਚੰਗਾ ਹੋਇਆ ਏਦੀ ਬੇਇੱਜ਼ਤੀ ਹੋਵੇ ਕਿ ਮੇਰੀ ਤਾਂ ਟੌਰ ਬਣਦੀ ਆ ਆਪਣੀ।
ਲੈ ਲਓ ਜੀ,
ਇੱਧਰ ਇੱਕ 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 ਹੱਥ ਨਾਲ ਫੜ ਲੈ। ਨਹੀਂ, ਇੱਕ ਹੱਥ ਨਾਲ ਫੜ ਲੈ।
ਤੂੰ ਤਾਂ ਅੰਦਰੋਂ ਖੁਸ਼ ਹੁੰਦੀ, ਅੰਦਰੋਂ ਤੂੰ ਖੁਸ਼ ਹੋਣ ਦੇ ਸੀ, ਮੈਂ ਦੇਖ ਲਿਆ ਤੇਰੇ ਮੂੰਹ ਨੂੰ।
ਤੁਹਾਨੂੰ ਉਦਾਂ ਮੈਂ ਦੇਖਿਆ ਤੁਹਾਨੂੰ ਉਦਾਂ ਨਾ। ਹਾਂ ਹੋਏ।
ਪਾਪਾ ਦੀ ਫੋਟੋ ਖਿੱਚੋ।
ਜਿੱਲੇ ਅਗਲਾ ਕਹਿੰਦਾ ਹਾਂ ਗਿਆ ਫੋਨ, ਤੂੰ ਅੰਦਰੋਂ ਖੁਸ਼ ਹੋਣਾ ਆਪੇ, ਪੂਰੀ ਖੁਸ਼ ਹੋ ਗਈ।
ਪਾਪਾ ਦੀ ਫੋਟੋ ਖਿੱਚੋ। ਪਾਪਾ ਦੀ ਫੋਟੋ ਖਿੱਚੋ।
ਠੀਕ ਆ, ਮੈਂ ਤਾਂ ਖੁਸ਼ ਹੀ ਹੁੰਨੀ ਆ।
ਜੱਸੂ ਤੇ ਸਹਿਜੂ ਤਿਆਰ ਕਰ ਲਈਆਂ ਤੇ ਇਹਨਾਂ ਦੀ
ਮਾਮਾ ਦੀ ਫੋਟੋ ਖਿੱਚੋ।
ਆਰੇ ਮੰਮਾ ਕੇ ਬਤਾ, ਆਰੇ ਬਦਾਮ ਕਿੰਨਾ ਕੁ, ਆਰੇ ਬਦਾਮ ਕਿੰਨਾ ਕੁ।
ਉਹ ਵਾਹ ਆ ਇਹਨਾਂ ਤੇਰੇ ਜੱਸੂ ਲਈ ਲਿਆਂਦੇ ਨਿੱਕੇ ਨਿੱਕੇ। ਇਹ ਇਹ ਬਦਾਮ ਵਧੀਆ ਜੀ ਦੋਸਤੋ, ਆ ਦਿਖਾ ਲਈ।
ਦੋਸਤੋ
ਆਹ ਬਦਾਮ ਜੇ ਲੈ ਕੇ ਆਉਣੇ ਹੁੰਦੇ ਨਾ, ਆਹ ਲੈ ਕੇ ਆਇਆ ਕਰੋ, ਵੀਹ ਕੁ ਰੁਪਏ ਮਹਿੰਗੇ ਆ ਬਟ ਵਧੀਆ, ਇਹ 'ਚ ਤੇਲ ਨਹੀਂ ਕੱਢਿਆ ਹੁੰਦਾ ਨਹੀਂ।
ਪਾਪਾ ਦੀ ਫੋਟੋ ਖਿੱਚਣਾ ਹੈ ਜੀ।
ਖਿੱਚ ਲਈ। ਕੁਛ ਕਹਿਣਾ ਚਾਹੁੰਦੇ?
ਨਹੀਂ,
ਲਾਈਕ ਸ਼ੇਅਰ ਕਮੈਂਟ
ਨਹੀਂ ਕਹਿਣਾ ਚਾਹੁੰਦੇ ਆ, ਮੈਂ ਚਾਹੁੰਦੇ ਆ
ਚੰਗੀ ਕੀ ਕਹਿਣਾ ਚਾਹੁੰਦੇ?
ਲਾਈਕ ਕਰ ਲੈ।
ਆ
ਨਹੀਂ, ਸਭ ਕਰ ਲੈ।
ਜੱਸੂ ਕਹ ਲਾਈਕ ਕਰੋ, ਕਮੈਂਟ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਸਬਸਕ੍ਰਾਈਬ ਕਰੋ।
ਚੱਲ ਹੋ ਜਾ ਤਿਆਰ ਯਾਰ ਛੇਤੀ ਫਿਰ,
ਇਹਦੇ ਨਾਲ ਦੀ ਹਾਂ ਸੂਟ ਮੇਰਾ ਦੇ ਪਿਆ ਗਰਮ।
ਜਿਹੜਾ ਵੀ ਹੈਗਾ ਹੁਣ ਪਾ ਲਾ, ਫਿਰ ਲੈ ਉਹਨੇ ਜਾ ਕੇ ਇਹਦੇ ਲਈ।
ਇਹਦੇ ਨਾਲ ਚਿੱਟੀ ਪਜਾਮੀ ਨਹੀਂ ਲੱਭੀ।
ਚਿੱਟੀ ਪਜਾਮੀ ਨਵੀਂ ਲਿਆ ਤੇਥੋਂ,
ਨਾ, ਜਿਹੜੀ ਪੁਰਾਣੀ ਆ ਉਹ
ਪੁਰਾਣੀ ਛੱਡ ਭਰਾ, ਹੁਣ ਪੁਰਾਣੀ ਦੇਖੀ ਜਾਣੀ ਆ।
ਹੁਣ ਇਹਨਾਂ ਦੀ ਮੰਮਾ ਗਰਮ ਮੇਰਾ ਉੱਦਾਂ ਹੀ ਪਿਆ ਇਹ
ਗ੍ਰੀਨ ਤੋਂ ਫਾੜੋ ਫਾੜੀ ਦਾ ਬਾਉ ਦੀ।
ਹੈ। ਕਾਲੀ ਸਹੀ ਲੱਗੂ ਇਹਨਾਂ ਭਾਈ?
ਇੱਥੇ ਖੜੀ ਹੋ, ਇੱਥੇ ਖੜੀ ਹੋ ਜਾ, ਇੱਥੇ
ਕਾਲੀ ਪਾ ਲਾ,
ਸਹੀ ਲੱਗੂ
ਖੜੀ ਹੋ ਜਾ।
ਹੋਰ ਚਿੱਟੀ ਪੈਂਟ ਪਾ ਲਾ ਇਹਨਾਂ ਖੁੱਲੀ,
ਪੱਕਾ?
ਤੇ ਇੱਥੇ ਖੜੀ ਹੋ।
ਚਿੱਟੀ ਪੈਂਟ ਚੰਗੀ ਲੱਗੂ ਉਹ ਦੱਸ
ਮੇਰੇ ਵਾਲੀ ਪੈਂਟ ਪਾ ਲਾ ਚਿੱਟੀ, ਉੱਥੇ ਕਿਹੜਾ ਪਤਾ ਲੱਗਣਾ। ਲੇਡੀਜ਼ ਗਰਲਸ ਦੱਸ ਤਾਂ ਪਾ ਕੇ ਦੇਖ ਲੈ ਇੱਕ ਵਾਰੀ, ਪਾਉਣ ਚ ਕੀ ਆ
ਲੈ। ਹਾਏ ਇਹ ਟੈਟ ਆ ਥੱਲੇ ਆ ਰੇ ਬੰਦ ਆ ਇਹ।
ਤੇ ਫੇਰ ਕੀ ਹੋਇਆ।
ਚੁੱਪ ਕਰੋ।
ਲਓ ਜੀ, ਇਹਦੀ ਹੁਣ ਆਪਾਂ ਬੈਟਰੀ ਜਿਹੜੀ ਚੇਂਜ ਕਰਾਉਣੀ ਆ, ਬਟਨ ਟੁੱਟ ਗਏ ਉਹ ਪਾਉਣੇ ਆ, ਇਹਨੂੰ ਵੀ ਰੱਖਣਗੇ ਵਿੱਚ।
ਤੂੰ ਵੱਡੀ ਚਾਬੀ ਚਲੋ।
ਹੂੰ
ਮੇਰਾ ਬਾਲਾਂ ਨਹੀਂ ਲਿਆਉਂਦੀ ਰਹਿੰਦੀ ਆ, ਜਿੱਥੇ ਦੇਖੋ ਬਾਲਣ।
ਕਹਿੰਦੇ ਬੁੜੀ ਨੂੰ ਕੰਮ ਨਾ ਲਾਇਆ ਕਰੋ, ਮੈਂ ਕਿਹਾ ਆਪੂ ਹੀ ਲੱਗੀ ਆ। ਕੌਣ ਕਹਿੰਦਾ? ਕਮੈਂਟ ਕਰਦੇ, ਬਾਲਣ ਢੋਈ ਜਾਂਦੀ ਕਹਿੰਦੇ। ਮੈਂ ਕਿਹਾ ਆਪੂ ਹੀ ਲੱਗੀ, ਆਪਾਂ ਨੀ ਲਾਇਆ ਕਿਸੇ ਨੂੰ ਕੰਮ।
ਦੀਦੀ ਦੀਦੀ
ਆ ਵੀ ਖਾਣੀ ਆ। ਹੂੰ
ਗੱਡੀ ਠੀਕ ਕਰਾਉਣਾ ਹੈ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਕਰ ਦਿੱਤਾ ਮੈਂ ਸ਼ੁਰੂ, ਸ਼ੁਰੂਆਤ ਕਰ ਦਿੱਤੀ ਹੈ ਮੈਂ,
ਤੇ ਨਵੇਂ ਬਲੌਗ ਦੀ ਸ਼ੁਰੂਆਤ ਹੈ ਹੁਣ ਅੱਜ ਆਪ ਕਹਿਣ ਲੱਗ ਅਗਲੇ ਸ਼ੁਰੂਆਤ ਮੈਂ ਕਰਤੀ, ਚੱਲ ਕੋਈ ਨਹੀਂ। ਤੇ ਲੋ ਜੀ, ਹੁਣ ਅਸੀਂ ਚੱਲੇ ਆ ਬੱਚਿਆਂ ਦੇ ਕੱਪੜੇ ਲੈਣ। ਕੱਲ ਗਏ ਸੀ, ਕੱਲ ਫਿਰ ਥੋੜਾ ਜਿਹਾ ਕਨਫਿਊਜ਼ਿੰਗ ਸੀ ਤੇ ਨਾ
ਕਹਿ ਦਿੱਤਾ ਮੈਂ ਸਾਰਾ ਕੁਝ। ਆਪ ਹੋਰ ਕੁਝ ਕਹਿ ਹੁਣ ਕਿ ਹੁਣ ਮੈਂ ਤਿਆਰ ਹੋ ਚੁੱਕੀ ਆ, ਬੱਚੇ ਵੀ ਤਿਆਰ ਕਰ ਲਏ ਆ, ਹੁਣ ਆਪਾਂ
ਅੱਜ ਨਿਆਣੇ ਵੀ ਨਾਲ ਹੀ ਲੈ ਕੇ ਜਾਣੇ ਆ,
ਉਈ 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 ਉਈ
ਚੱਲੇ ਆ ਨਿਆਣੇ ਵੀ ਨਾਲ ਲੈ ਕੇ ਤੇ ਡੰਡ ਪਖੰਡ ਕਰ ਰਹੇ।
ਇਹ ਵੀ ਨਾਲ ਲੈ ਕੇ ਜਾਣੇ ਅੱਜ। ਖੜੀ ਹੋ।
ਕਰ ਲਿਆ।
ਸਹਿਜ ਨੂੰ ਵੀ ਨਾਲ ਲੈ ਕੇ ਜਾਣਾ ਤੇ ਸਲੀਨ ਨੂੰ ਵੀ ਨਾਲ ਲੈ ਕੇ ਜਾਣਾ ਅੱਜ, ਕਿਉਂਕਿ ਇਹਨਾਂ ਦੇ ਪਾ ਕੇ ਨਾ ਦੇਖ ਲਾਂਗੇ ਕਿਹੜੇ ਚੱਜਦੇ ਆ, ਕਿਉਂਕਿ ਫਿਰ ਤੁਹਾਨੂੰ ਪਤਾ ਸੋਹਣੀ ਜਿਹੀ ਪਾਰਟੀ ਆ, ਫਿਰ ਇਹਨਾਂ ਦੇ ਸੋਹਣੇ ਸੋਹਣੇ ਕੱਪੜੇ
ਹੂੰ ਹੋਰ ਸੋਹਣੀ ਪਾਰਟੀ।
ਪਾਏ ਹੋਣੇ ਚਾਹੀਦੇ।
ਮੰਮਾ
ਮੈਂ ਵੀ ਸੂਟ ਦੇਣਾ ਆਪਣਾ ਸੀਨਾ ਹਾਲੇ ਤੱਕ।
ਮੰਮਾ, ਛੋਟੀ ਦੇ ਬਲੂਨ ਪਤਾ ਕਿੱਦਾਂ ਦੇ ਹੋਊਗੇ ਸਾਰੇ? ਜਿਹੜੇ ਇੱਦਾਂ ਲੱਗੇ ਹੋਊਗੇ ਨਾ, ਉਹ ਰੈੱਡ ਰੈੱਡ ਤੇ ਜਿਹੜੇ ਬਲੂ ਤੇ ਰੈੱਡ ਹੋਣੇ ਚਾਹੀਦੇ ਆ।
ਲੈ ਉਹ ਦੇਖ ਲਓ।
ਪਲੀਜ਼ ਹੁਣ ਇੱਦਾਂ ਦੇ ਕਰ ਲਿਆ।
ਔਰ ਨਾ ਲੋ ਜੀ, ਇਹ ਖਾਣ ਲੱਗਿਆ ਦਵਾਈ। ਕਹਿੰਦੇ ਪਹਿਲਾਂ ਮੈਂ ਖਾ ਲਵਾਂ ਆਪਣੀ ਦਵਾਈ।
ਪਾਣੀ
ਸਾਰੇ ਮੈਨੂੰ ਬਲੌਗ 'ਚ ਦੇਖਦੇ ਆ, ਕਹਿੰਦੇ ਤੂੰ ਨਾ ਬਲੌਗ 'ਚ ਮੋਟੀ ਲੱਗਦੀ ਆ, ਉਦਾਂ ਪਤਲੀ ਲੱਗਦੀ ਆ। ਮੈਂ ਹੈਗੀ ਪਤਲੀ ਆ, ਬਟ ਬਲੌਗ 'ਚ ਹੀ ਲੱਗਦੀ ਮੋਟੀ। ਸਹਿ ਤਾਂ ਜਿੱਦਾਂ ਮੂੰਹ ਆ, ਇੱਦਾਂ ਮੂੰਹ ਥੋੜੀ ਸਹਿ ਦਾ। ਸਹਿ ਇਹਦੇ ਨਾਲੋਂ ਜ਼ਿਆਦਾ ਕਿਊਟ ਆ, ਫੋਨ ਨਾਲੋਂ ਜ਼ਿਆਦਾ ਕਿਊਟ ਆ। ਹੱਸ ਦੇਖ।
ਮੰਮਾ, ਮੰਮਾ, ਹੁਣ ਮੈਂ ਦੰਦ ਨਹੀਂ ਆਪਣਾ ਸੁੱਟਿਆ।
ਕੋਈ ਨਾ, ਛੋਟਾ ਰੰਗ ਦਾ ਦੰਦ ਕੋਈ ਸੈੱਟ ਲੈ ਕੇ ਜਾਣੀ ਪੈਣੀ ਆ, ਕਿਉਂਕਿ ਇਹ ਜਿਹੜੀ ਗੱਡੀ ਆ ਖਰਾਬ ਹੋ ਗਈ ਆ, ਇਹ ਵੀ ਲੈ ਕੇ ਜਾਣੀ
ਪੀਤਾ ਸਿੱਟ ਕੇ।
ਅੱਜ ਮੇਰੀ ਗੱਡੀ।
ਪੈਣੀ। ਜੱਸਾ ਵੀ ਚੱਲਾ, ਜੱਸਾ।
ਮੰਮੀ, ਮੰਮੀ, ਮੈਂ ਨਾ ਬੈ- ਬੈਗ ਰੱਖ ਕੇ ਨਾ ਗੱਡੀ ਵਿੱਚ ਆਪਣਾ, ਮੈਂ ਟਿਊਸ਼ਨ ਜਾਣਾ ਕਰਨਾ ਗੱਡੀ 'ਚ ਆਪਣੀ 'ਚ, ਜਿਹੜੀ ਹੁਣ ਠੀਕ ਹੋਣ ਲੱਗੀ ਆ ਮੇਰੀ ਗੱਡੀ।
ਅੱਛਾ,
ਹਾਂ, ਮੈਂ ਤੇ ਟਿਊਸ਼ਨ ਜਾਣਾ ਕਰਨਾ ਟਿਊਸ਼ਨ ਦੀ ਰੂਟੀਨ ਟਿਊਸ਼ਨ।
ਮੰਮੀ ਫੇਰਨ ਡੇ ਆ ਝਾੜੂ।
ਇਹ ਪੜੇ ਆ ਦੋ
ਨਾਲ
ਜੱਸੂ ਵੀ ਚੱਲਾ ਆ।
ਦੋ ਫੇਰ ਦੇ ਦੋ
ਮੰਮੀ, ਨਾਲ ਰਿਮੋਟ ਲੈ ਜਾਣਾ ਕਰਨਾ।
ਕਹਿੰਦੀ ਦਾਰੂ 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 ਦਾਰੂ, ਕਹਿੰਦੀ ਦਾਰੂ ਦਾਰੂ।
ਆ ਦਾਲ ਇੱਧਰ।
ਆਲੂ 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 ਪਿੱਟ ਵਿੱਚ ਯਾਰ ਤੇਰੇ ਕਹਿੰਦੇ ਆ ਲੋਕ ਸ਼ਿਕਾਰੀ।
ਆਹ ਹਾਂ ਲੈ, ਕਹਿੰਦੀ ਕਹਿੰਦੀ ਮੇਰੀ ਅੱਖ ਜੋ ਦੇਖ ਨਾ ਕਿੰਨਾ ਪਤਾ।
ਕੀ ਕਹਿੰਦੀ? ਕੀ ਕਹਿੰਦੀ ਮੰਮਾ?
ਦਾਦੂ ਨੂੰ ਕਹਿੰਦੀ ਮੇਰੀ ਅੱਖ 'ਚ ਪਾ ਦਾਰੂ। ਨਾ ਕਹਿੰਦੀ।
ਤੈਨੂੰ ਕਿਆ ਤੇ ਲਾਡੀ ਲਾਈ ਨਾ ਨਹੀਂ
ਕਿੱਦਾਂ ਟੁੱਟੇ ਛਿੱਤਰਾਂ ਵਾਂਗੂ ਚੀਕਦੀ ਆ।
ਚੰਗੀ ਆ ਨਾ ਤਾਂ ਟੌਰ ਹਨਾ।
ਨਾ ਆਹੋ ਨਹੀਂ ਕਹਿੰਦੀ ਦਾਈ ਆ, ਕਹਿੰਦੀ ਛੇੜੋ ਨਾ, ਦਾਈ ਆ ਇਹ।
ਨਹੀਂ, ਨਹੀਂ। ਆ ਕਹਿੰਦੀ ਅੱਖਾਂ ਵਿੱਚ ਪਾਓ। ਇਹ ਕੀ ਹੈ?
ਸਹਿਜੂ ਦੇ ਬੂਟ ਦੇਖਣੇ ਪੈਣੇ, ਤੇਰੇ ਤਾਂ ਸਹਿਜ ਹੈਗੇ ਆ।
ਆ
ਬੂ ਮਾਰ ਕੇ ਥੱਪੜ ਮੇਰਾ ਗੁੱਡੜੂ।
ਮੰਮਾ, ਮੇਰੇ ਮੈਂ ਕਿਹਾ
ਉਹ ਫਿਰ ਨਿਆਣੇ ਨਹੀਂ ਬਹਿਣੇ।
ਨਿਆਣੇ ਨੀ ਜਾਣੇ
ਇਹਦਾ ਕਹਿਣਾ ਇੱਕ ਬਟਨ ਦੇ ਦੇ ਤੇ ਇੱਕ ਬੈਟਰੀ ਦੇ ਦੇ।
ਇਹ ਜਾਣਦੇ ਇਹਦੇ ਵਿੱਚ
ਬੈਟਰੀ ਲੈ ਜਾਂਦੇ ਇਹਦੀ।
ਦਾਦੀ ਇੱਥੇ ਨਾ ਕੋਈ
ਇਹ ਕੱਲੇ ਜਾਉਂ
ਆਪੇ ਸਹੀ ਕਰ ਲੈਂਦੇ।
ਯਾਰ, ਗੇੜੇ ਸਾਡੇ ਵੱਜਦੇ ਹੀ ਰਹਿੰਦੇ ਉਧਰ ਨੂੰ।
ਕੱਲ ਗਏ, ਕੱਲ ਲੈ ਜਾਂਦੇ।
ਉਹੀ ਅਗਲਾ ਸੈੱਟ ਕਰਕੇ ਦਊਗਾ।
ਉਹ ਕੱਲੇ ਜਾਉਂ ਇਦਾਂ ਦਾ।
ਹਾਂ, ਇਹਦੇ ਨਾਲ ਵੀ ਕੱਟ ਫੇਰ ਆਇਆ।
ਪਾਪਾ ਜੀ
ਬੈਟਰੀ ਬੈਟਰੀ ਹੋਵੇ।
ਹਜ਼ਾਰ ਦਾ ਕਰੀ ਦੇਣੀ ਬੱਚੇ ਨੂੰ।
ਕੀ ਪਤਾ ਬੈਟਰੀ ਸਹੀ ਹੋਵੇ, ਤਾਰ ਹੀ ਲੱਥੀ ਹੋਵੇ ਹਨਾ।
ਤਾਰ ਤੇਰੀ ਕਿਹੜੀ ਲੱਥੀ ਵਿੱਚ? ਤਾਰਾਂ ਕਿੰਨੀਆਂ ਤੇ ਤਾਰਾਂ ਦੇਖ ਤਾਂ।
ਹਾਂ, ਮੈਨੂੰ ਕੀ ਲੈ ਜਾਓ ਫੇਰ। ਤੂੰ ਕੱਪੜੇ ਗੰਦੇ ਕਰੀ ਜਾ, ਸਾਨੂੰ ਕਿ ਤੇਰਾ ਨਹੀਂ, ਤੇਰਾ ਜਲੂਸ ਨਿਕਲਿਆ ਪੂਰਾ।
ਆਇਆ।
ਦੇ ਲੋ ਨਾ ਕਿੱਦਾਂ ਕੱਪੜੇ ਗੰਦੇ ਕਰ ਲਏ ਹੁਣੇ। ਬਾਂਹ ਦੇਖਿਓ ਇਹਦੀ, ਝਾੜਦੀ ਆ ਹੁਣ।
ਹਾਏ ਹਾਏ, ਆ ਆ ਵੀ ਤਾਂ ਇੱਥੇ ਝਾੜ ਬਾਂਹ ਤੇ ਮਿੱਟੀ ਹਾਰ ਕੇ ਤੇ ਝਾੜੀ ਕੀਤਾ ਇਹਨੇ।
ਹੂੰ, ਝਾੜਦੀ ਦੇਖ ਹੁਣ, ਪੜਾਕ ਦੇਣ ਡਿੱਗੀ ਥੱਲੇ। ਬੰਦ ਬਾਜੀ ਪੈ ਗਈ, ਬੰਦ ਬਾਜੀ।
ਬਗਾ।
ਲੱਥਾ ਹੀ ਨਹੀਂ ਆ।
ਮੁੰਡਾ ਬਣਾਉਣਾ ਵੀ ਹੋ ਗਿਆ।
ਸਹਿ ਤੂੰ ਗੰਦੇ ਕਰ ਲਾ ਹੁਣ ਇੱਥੇ ਗੋਡੇ ਲਾ ਕੇ।
ਮੇਰਾ ਸਹੀ ਆ।
ਦੇਖ ਲਓ ਜੀ, ਕਹਿੰਦੇ ਹੁੰਦੇ ਜਨਾਨੀਆਂ ਨਹੀਂ ਤਿਆਰ ਹੁੰਦੀਆਂ ਛੇਤੀ। ਉਧਰ ਮੇਰਾ ਬੰਦਾ ਨਹੀਂ ਹੋਣ ਦਿਆ, ਮੈਂ ਤਾਂ ਕਦੋਂ ਦੀ ਤਿਆਰ ਹੋਈ ਆ।
ਬੁਜੂਰਾ ਬੁਜੂਰਾ।
ਕਹਿੰਦੇ ਜਨਾਨੀਆਂ ਨਹੀਂ ਤਿਆਰ ਹੁੰਦੀਆਂ ਹੁੰਦੀਆਂ ਛੇਤੀ, ਇੱਧਰ ਬੰਦੇ ਨਹੀਂ ਹੋਣ ਦੇ।
ਜਨਾਨੀਆਂ ਦਾ ਮੇਕਅਪ ਬਹੁਤ ਹੁੰਦਾ ਹੈ।
ਨਾ ਤੇਰਾ ਤਾਂ ਪਾਪਾ ਨਹੀਂ ਤਿਆਰ ਹੋਣਾ, ਮੈਂ ਤਾਂ ਕਦੋਂ ਦੀ ਹੋ ਗਈ ਆ।
ਪਾ- ਪਾਪਾ ਨੂੰ ਕਈ ਕਈ ਚੀਜ਼ਾਂ
ਚਾਬੀ ਕਿੱਥੇ ਆ?
ਕਾਹਦੀ?
ਪਾਪਾ ਖਾਣਾ ਨਹੀਂ ਲੈ ਵੀ ਰਹਿਣਾ ਦਾਦਾ ਕੀ ਖਾਣਾ।
ਇੱਕ ਮਿੰਟ ਹੀ ਬਸ, ਇੱਕ ਮਿੰਟ।
ਆ ਗਏ ਜੀ ਕੱਪੜੇ ਵਾਲੀ ਦੁਕਾਨ ਤੇ। ਇਹ ਨੈਪੀ ਲਾਈ ਆ, ਸੁਸੂ ਸੁਸੂ ਕਰੀ ਜਾਂਦੀ, ਦੱਸ ਪਾਗਲ ਆ ਇਹ। ਤੈਨੂੰ ਕਿਹਾ ਵਿੱਚ ਹੀ ਕਰ ਲੈ ਸੁਸੂ, ਨੈਪੀ ਲੱਗੀ ਆ ਤੇਰੇ।
ਮੈਂ ਕਰਕੇ ਮੈਨੂੰ
ਆ ਜੀ ਬੈਠੇ ਆ ਉਹ ਜੀ, ਪਾ ਪਾ ਕੇ ਦੇਖੀ ਜਾਂਦੇ ਆ ਬਸ, ਪਾ ਪਾ ਕੇ ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ। ਕੀ ਕਰੇ ਹੁਣ ਇਹਨਾਂ ਦਾ ਹੱਲ? ਮੈਂ ਤਾਂ ਸੂਟ ਨਹੀਂ ਦਿੱਤਾ ਹਾਲੇ ਤੱਕ ਸੀਣਾ। ਬਰਥਡੇ ਪਾਰਟੀ ਆ ਰਹੀ ਆ ਤੇ ਕੱਪੜੇ ਲੈਣੀ ਹੋ ਰਹੇ, ਕੀ ਕਰੇ। ਆ ਵੀ ਸੋਹਣੀ ਆ ਨਾ? ਹਾਂ ਸੋਹਣੀ ਆ,
ਜਾਰੇ ਖੁੱਲੀ ਹੈ।
ਖੁੱਲੀ ਰਹੀ।
ਛੱਤੀ ਕਬੂਰ ਹੈ।
ਛੱਤੀ ਇਹਦਾ ਮੋਟੇ ਵਾਲਾ ਹੀ ਆ।
ਨਹੀਂ, ਥਰਟੀ ਫੋਰ ਆ।
ਚੌਂਤੀ ਆ, ਚੌਂਤੀ ਆ,
ਨਹੀਂ ਨਹੀਂ, ਛੱਤੀ ਲਿਖਿਆ ਆ ਵਿੱਚ।
ਛੱਤੀ ਛੇ ਲਿਖਿਆ।
ਇਹ ਲਿਆ ਉਹਦਾ ਹੈ ਬੇਸਿਕਲੀ ਥਰਟੀ ਫੋਰ।
ਗੱਡੀ ਹੋ ਰਹੀ ਹੋਊਗੀ।
ਹਾਂਜੀ।
ਮੈਂ ਆ ਬੈਠੀ ਆ, ਲੋਕੋ ਪਹੁੰਚ ਗਏ।
ਨਹੀਂ ਹੈਗਾ
ਆਹ ਚੀਜ਼ ਪਾਣੀ।
ਤੇਰੇ ਨਾਂ ਦੇ ਅੱਖਰ ਨੇ।
ਤੇ ਛੋਟੇ ਜਿਹੇ ਇੱਕ ਦਿਨ ਨਹੀਂ ਪੈਂਦੇ ਫੇਰ।
ਨਹੀਂ, ਸਿੰਪਲ ਜੀ ਸਹੀ ਆ। ਆ ਦੁਕਾਨ ਚੱਲੇ ਆ, ਇਹ ਮਿਸਟਰ ਨੂੰ ਕੱਪੜੇ ਨੀ ਪਸੰਦ ਆਉਂਦੇ।
ਆਹ ਵਾਈਟ ਵਾਈਟ ਵਾਲੀ ਲੈਣੀ।
ਹਾਂ ਮੂੰਹ ਤੋਂ ਵਾਈਟ ਵਾਲੀ ਲੈਣੀ, ਵਾਈਟ ਵਾਈਟ ਇਕੱਠਾ ਕਰੀ ਜਾਂਦੇ ਸਾਰਾ ਕੁਝ,
ਪੋਚੋ ਪੋਚੋ ਦਾਦੀ ਦਾਦੀ ਜੋ ਪੋਚੋ।
ਇਹਨਾਂ ਦਾ ਨਹੀਂ ਪਤਾ ਲੱਗਦਾ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼ਾਪਿੰਗ ਕਰਨ। ਸ਼ਾਪਿੰਗ ਜਿਹੜੀ ਅੱਜ ਜਿਹੜੀ ਬਹੁਤ ਸਾਰੀ ਕਰ ਹੋ ਚੁੱਕੀ ਆ ਤੇ ਇਹਦੇ ਨਾਲ ਸਿਰ ਦੁਖਣ ਆ ਕੇ ਪਿਆ ਆ। ਤੇ ਸ਼ਾਪਿੰਗ ਜਿਹੜੀ ਹੋਈ ਆ,
ਪਾਗਲ ਹੋ ਗਏ ਸੱਚੀ ਗੱਲ।
ਜੱਸੂ ਨੇ ਭੜਥੂ ਪਾ ਰੱਖਿਆ ਉੱਤੇ ਪੂਰਾ। ਤੇ
ਉੱਥੇ ਜਿਹੜੀ ਚੀਜ਼ਾਂ ਨਹੀਂ ਲੈਣੀਆਂ ਉਹ ਮੰਗਦੀ, ਗੁੱਡੇ ਮੰਗਦੀ ਆ।
ਆ ਨਾਲੇ ਨਾ ਨਿਆਣੇ ਤੇ ਜੱਚਣ ਨਹੀਂ ਦਿਆ ਪਾਇਆ, ਸੇਮ ਸੇਮ ਮਿਲਣੇ ਨਹੀਂ ਦਿਆ, ਸੇਮ ਨਹੀਂ ਮਿਲਣਾ ਮਿਲਣਾ ਮੈਨੂੰ ਲੱਗਦਾ ਕਿਤੇ ਵੀ। ਇਦਾਂ ਕਰਕੇ ਚੱਕਰ।
ਗਾਣਾ ਜੱਸੂ ਦਾ
ਇਹ ਕਿੱਥੇ ਲੈ ਕੇ ਚੱਲੇ ਟਰਾਲੀ?
ਸਪੀਕਰ ਕਿੱਦਾਂ ਬੰਨੇ ਆ, ਉਹ ਸਿਰ 'ਚ ਵੱਜੇ।
ਜੱਸੂ ਦਾ ਜੱਸੂ ਦਾ ਗਾਣਾ ਜੱਸੂ ਦਾ।
ਹਾਂ ਫਿਰ ਜੱਸੂ।
ਉਹ ਸਾਨੂੰ ਹੀ ਬਾਏ ਕਰੀ ਜਾਂਦੀ ਹੈ, ਦੇਖ ਜਾਣਦੇ ਹੋਣੇ ਆ। ਉਹ ਇੱਕ ਟਰਾਲੀ ਹੋਰ ਆ ਗਈ। ਤੇ ਦੋਸਤੋ, ਇੱਥੇ ਕੋਈ ਫੰਕਸ਼ਨ ਆ ਲਾਗੇ ਰੋਡ ਤੇ, ਤੇ ਆਪਾਂ ਰੋਡ ਤੇ ਖੜੇ ਆ ਇਸ ਟਾਈਮ।
ਸਹਿਜ ਕਹਿੰਦੀ ਇਹਦਾ ਜੱਸੂ ਦਾ।
ਇਹਦਾ ਜੱਸੂ ਦਾ ਨਹੀਂ ਪੁੱਤ, ਉਧਰ ਉਹਨਾਂ ਦੇ ਮਨਾਉਂਦੇ ਪਏ ਦਿਨ। ਲਓ ਜੀ ਸ਼ਕਰਗੰਦੀ, ਮਿਰਚ ਨਾ ਪਾਈ ਮੇਰਾ ਭਰਾ ਬਸ।
ਮਿਰਚ ਬਿਲਕੁਲ ਨਹੀਂ ਪਾਉਣੀ, ਮਿਰਚ ਬਿਲਕੁਲ ਨਹੀਂ ਪਾਉਣੀ।
ਹਾਂਜੀ ਹਾਂ, ਮਿਰਚ ਨਹੀਂ ਪਾਉਣੀ ਨਹੀਂ ਮਿਰਚ, ਸਮਝ ਲਓ ਨਿਆਣਿਆਂ ਨੇ ਵੀ ਖਾਣੀ ਹੈ ਨਾ। ਲਓ ਜੀ ਸ਼ਕਰਗੰਦੀ ਖਾਓ ਠੰਡ ਦੇ ਵਿੱਚ। ਕਿਹਦਾ ਕਿਹਦਾ ਦਿਲ ਕਰਦਾ ਸ਼ਕਰਗੰਦੀ ਖਾਣ ਨੂੰ? ਇਹਦਾ ਫਾਇਦਾ ਕੀ ਖਾਣ ਦਾ?
ਇਹ ਹੈਲਦੀ ਹੁੰਦਾ ਹੈ, ਸਰੀਰ ਵਾਸਤੇ ਵਧੀਆ ਹੁੰਦਾ, ਗਰਮ ਹੁੰਦਾ ਹੈ।
ਹੈਂ? ਅੱਛਾ, ਉਧਰ ਸਾਗ
ਹਾਂਜੀ।
ਸਰੀਰ ਲਈ ਵਧੀਆ ਹੁੰਦਾ, ਗਰਮ ਹੁੰਦੀ ਆ। ਲਓ ਜੀ ਇੱਧਰ ਚਾਹ ਬਣਨ ਲੱਗੀ ਆ ਤੇ ਉਧਰ ਮੱਝਾਂ ਗਾਵਾਂ ਚੋ ਰਹੀਆਂ ਆ।
ਤੇ ਅਸੀਂ ਕਿਹਾ ਘਰ ਦੀ ਚਾਹ ਪੀ ਕੇ ਆਉਂਦੇ ਆ, ਬਾਹਰ ਦੀ ਰਹਿ ਦਿੰਦੇ ਆ।
ਹੂੰ
ਬਣੀ ਹੁਣ ਦੁੱਧ ਮੈਨੂੰ ਤਾਂ ਪਤਾ ਨੀ ਲੱਗਦਾ ਕਿਹੜਾ ਪਾਵਾਂ।
ਜਿਹੜਾ ਹੈਗਾ ਪਾ ਲਾ ਹੁਣ।
ਆ ਮੈਨੂੰ ਕੋਈ ਦੱਸਦਾ ਤਾਂ ਹੈ ਨੀ ਗਾ।
ਕਿੱਧਰ ਗਿਆ ਬੰਨੂ?
ਬੰਨੂ ਹੋਰ ਕਿਤੇ ਜਾਗ ਜੂਗ ਨਾ ਲਾਇਆ ਹੋਵੇ ਆਹ। ਹੈਂ,
ਦੇਖ ਲਾ, ਜਾਗ ਤਾਂ ਨੀ ਲਾਇਆ, ਪੁੱਛ ਗਿਆ ਵਾਂ ਕਿਹੜਾ ਪਾਉਣਾ।
ਪੁੱਛ ਗਿਆ ਉਹ ਤਾਂ। ਦੁੱਧ ਕਿਹੜਾ ਗਿਆ?
ਹੈਂ? ਗੜਬੀ ਵਾਲਾ
ਗੜਬੀ ਵਾਲਾ।
ਨਹੀਂ, ਉਹੀ ਜਿਹੜਾ ਪਾਇਆ। ਕੀ ਹੋਇਆ ਗੰਗੂ? ਉੱਪਰ ਜਾਣਾ ਜਾਇਆ? ਪਹਿਲੇ ਆਈ ਤੂੰ ਇੱਥੇ ਕਦੀ? ਪਹਿਲੇ ਆਈ ਸੀ ਤੂੰ?
ਆ ਵੀਹ ਵਾਰੀ ਗਈ ਹੈ।
ਆਈ ਸੀ ਤੂੰ ਇੱਥੇ?
ਮਾਂ
ਕਿਹਦੇ ਨਾਲ ਆਈ ਸੀ?
ਦੀ
ਦੀ ਨੇ ਬਿਸਕੁਟ ਮੰਗਾ ਲਏ, ਮੈਂ ਕਿਹਾ ਰਹਿਣ ਦੇਣੇ ਸੀ।
ਦੀ ਕਿਹਨਾਂ ਦੀਦੀ ਨਾਲ ਆਈ ਸੀ?
ਦਾਦੀ ਨਾਲ।
ਦੀਦੀ ਵੀ ਆਈ ਸੀ ਕਹਿੰਦੀ ਨਾਲ।
ਨਹੀਂ, ਸਾਰੇ ਜਾਣੀ ਇਹਦੇ ਨਾਲ ਆਏ ਸੀ।
ਦਾਦੀ, ਦੀਦੀ, ਦਾਦੂ ਸਾਰੇ ਆਏ ਸੀਗੇ।
ਸਾਰੇ ਹੀ। ਮੇਰੇ ਨਾਲ ਆ ਜਾ, ਚੱਲ ਜਾ ਜਾ, ਚੱਲ ਤੂੰ ਉੱਤੇ ਚੱਲ ਜਾ, ਪਾਪਾ ਨੂੰ ਵੀ ਆ ਜਾਓ।
ਅੱਛਾ, ਹੋਲੀ।
ਮੈਂ ਤਾਂ ਚਾਹ ਲੈ ਕੇ ਆ ਜਾਂਦੀ।
ਚਾਹ ਪੀ ਲਓ, ਚਾਹ ਪੀ ਲਓ, ਚਾਹ ਪੀ ਲਓ, ਚਾਹ ਪੀ ਲਓ।
ਬਸ ਆ ਜਾ ਹੁਣ, ਆ ਜਾ, ਬਸ ਆ ਜਾ, ਬਸ ਆ ਜਾ ਹੁਣ ਥੱਲੇ।
ਚਾਹ ਚਾਹ।
ਹੌਲੀ ਹੌਲੀ ਡਿੱਗ ਨਾ ਜਾਈਂ, ਹੌਲੀ ਆ। ਚੱਲ
ਮੰਮੀ ਤੇ ਮੈਂ ਆਈ ਸੀ।
ਚੱਲ ਚੱਲ ਚੱਲ। ਇਹ ਹਾਂ, ਕੋਈ ਨੇ ਕਹਣਾ ਇਹ ਕਰਤਾ। ਹਾਂ, ਰੱਖਦੇ ਉੱਤੇ ਹੀ ਰੱਖਦੇ ਜਿੱਦਾਂ ਸੀਗੀ। ਚੱਲ ਚੱਲ ਚੱਲ। ਕੋਈ ਨੇ ਕਹਣਾ ਕਿ ਸਿੱਟਤਾ ਮੇਰਾ। ਹਾਂ, ਕੋਈ ਨੇ ਕਹਣਾ ਤੋੜਤਾ ਮੇਰਾ। ਹਾਂ,
ਹੋ ਗਏ ਤੈਨੂੰ ਆਈ ਨੂੰ।
ਨਹੀਂ।
ਜਾਲੀ ਪਵਾਈ ਨਵੀਂ।
ਚਾਹ ਦੇਖੋ ਬਣਦੀ ਵੀ ਕਿੰਨੀ ਟੇਸਟੀ ਗੁੜ ਵਾਲੀ ਚਾਹ।
ਇਹ ਨਿਊ ਹੋਮ ਬਣਾਇਆ ਸੀਗਾ, ਨਿਊ ਹੋਮ।
ਇੱਧਰ ਚਾਹ ਦਿਖਾਓ ਤੁਸੀਂ, ਚਾਹ ਦੇਖੋ ਮੇਰੀ ਗੁੜ ਵਾਲੀ ਟੇਸਟੀ।
ਆ ਕੰਗਾ ਅੱਜ ਦਾ ਸਾਡੇ ਜਾਲੀ ਲੱਗਣੀ ਸੀ ਬਾਹਰ ਨਵੀਂ, ਜਿੱਦਾਂ ਆਹ ਲੱਗੀ ਆ।
ਹਾਂ, ਉਹ ਬੰਦ ਕਰਿਓ ਬੋਲਦੇ ਨੇ ਕਿੱਥੋਂ ਹੋਣਾ।
ਬੰਦ ਹੀ ਆ,
ਐਵੇਂ ਫੇ ਬੰਦ ਥੋੜੀ ਆ। ਬਟਨ ਨੱਪੋ ਉੱਥੋਂ, ਬਟਨ।
ਬਾਹਰ ਹੀ ਨਿਕਲਣਾ ਪੈਣਾ ਇੱਦਾਂ ਹੀ।
ਕਰੰਟ ਨਾ ਪਵਾ ਲਿਓ। ਹਾਂ ਲੈ
ਹੋ ਗਿਆ ਬੰਦ।
ਚੱਲਣਾ ਡਿਆ। ਸ਼ੂਜ਼ ਨੂੰ ਕੱਢਾਂ।
ਕੱਢ ਬਾਹਰ, ਮੈਨੂੰ ਕਰੰਟ ਪੈਣਾ।
ਮੈਨੂੰ ਮੈਨੂੰ ਨਹੀਂ ਨਾ ਪੈਣਾ।
ਤੂੰ ਚਿੰਬੜ ਜੂ, ਕੋਈ ਗੱਲ ਨਹੀਂ।
ਯਾਰ ਲੱਗਦਾ ਹੀ ਨਹੀਂ।
ਮੇਰਾ ਜਦ ਥੱਲੇ ਆ ਨਾ ਸਿੱਟਦੀ ਚਾਹ ਜਿਹੜੀ ਹੈਗੀ ਆ। ਇਹ ਰੁਕ ਜਾ।
ਹਾਏ ਹਾਏ,
ਬੰਨੂ ਕਿੱਥੇ ਚਲ ਗਿਆ?
ਪਾਰਟੀ ਬੁਲਾਮਾ ਮੈਨੂੰ ਪਾਰਟੀ ਬਣਾਉਣਾ ਪੈਣਾ,
ਚੱਲ ਨਿਕਲ ਗਿਆ।
ਨੂੰ ਬਣਾਉਣਾ ਪੈਣਾ।
ਮਲਾਈ ਵਾਲੀ ਚਾਹ ਬਣਾਈ ਮੈਂ।
ਉਹਨਾਂ ਲਈ ਬਣਾ ਲੈਣੀ ਸੀ ਉਧਰੋਂ।
ਉਹ ਕਹਿੰਦੇ ਨਹੀਂ ਪੀਣੀ, ਪੁੱਛ ਕੇ ਬਣਾਈ ਮੈਂ ਤਾਂ ਹੀ ਥੋੜੀ ਜਿਹੀ ਬਣਾਈ।
ਜੱਸੂ ਆ ਜਾ ਪੁੱਤ, ਗਾਈਆਂ ਚੋਂਦੇ ਉਧਰੋਂ।
ਇੱਕ ਬੰਨੂ ਲਈ ਆ, ਇੱਕ ਤੁਹਾਡੇ ਲਈ, ਇੱਕ ਮੇਰੇ ਲਈ ਬਸ।
ਇੱਕ ਮੇਰੇ ਲਈ।
ਤੇਰੇ ਲਈ ਨਹੀਂ ਹੈਗੀ ਹੁਣ, ਤੂੰ ਲੈ ਗਿਆ ਉਹਨੇ ਪੀਣੀ।
ਬੰਨੂ ਨੇ ਪੀਣੀ ਆ।
ਬੰਨੂ ਨਹੀਂ ਪੀਣੀ।
ਪੱਤੀ ਨਹੀਂ ਪਾਤੀ।
ਚਾਹ ਦੇਖੀ ਕਿੱਦਾਂ ਦੀ ਬਣਾਈ ਆ ਮੈਂ, ਕੜਾਕੇਦਾਰ। ਹੂੰ
ਚਲੋ
ਹਾਂ, ਅੱਖਾਂ ਕੇ ਮੂੰਹ ਵੀ ਖੋਲ ਜਾਣਾ।
ਅੱਖਾਂ ਖੁੱਲ ਜਾਣੀ ਅੱਖਾਂ ਇਹਨਾਂ ਦੇ ਬੰਦੇ।
ਅੱਛਾ,
ਉਹ ਰੀਲਾਂ ਹੀ ਬਣਾਉਣੀਆਂ
ਚੱਕੋ ਚਾਹ ਬਈ, ਅੱਖਾਂ ਖੁੱਲਣ ਤੁਹਾਡੀਆਂ।
ਡਲੋ।
ਆ ਸਹਿ ਤੇਰੀ ਆ,
ਠੀਕ, ਥੋੜੀ ਪਾਇਓ ਨੂੰ।
ਫੜ।
ਚਲੋ।
ਮੈਂ ਦੁਕਾਨ
ਫੜੋ ਚਾਹ। ਚਾਹ ਤਾਂ ਇਹ ਚੱਕੋ, ਚੱਲ ਲੈ ਆ ਬੰਨੂ।
ਬਸ ਬਸ ਬਸ। ਪੀਣੀ ਆ ਤੁਸੀਂ?
ਕਹਿੰਦੇ ਨਹੀਂ,
ਪੀਣੀ ਜੇ ਜਾਂ
ਕਹਿੰਦੇ ਨਹੀਂ ਪੀਣੀ।
ਚਾਹ ਪੀਣੀ?
ਜੱਸੀ ਚੀਜੀ ਖਾਣ ਗਿਆ। ਫੜ ਲੈ ਸੇ ਚੀਜੀ, ਚੰਗੀ ਤਰ੍ਹਾਂ ਫੜ ਲਾ।
ਭੁੱਖ ਲੱਗੀ, ਰੋਟੀ ਖਾ ਲੈਂਦੇ।
ਨਹੀਂ ਨਹੀਂ, ਮੈਂ ਕਿਹਾ ਨਾਲੇ ਮਿਲ ਚੱਲਦੇ ਆ, ਨਾਲੇ ਚਾਹ ਪੀ ਲੈਂਦੇ ਆ।
ਬਸ ਚਾਹ ਹੀ ਪੀਣੀ ਸੀ।
ਲਓ ਜੀ, ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਘਰ। ਘਰ ਦੇ ਵਿੱਚ ਦੇਖਦੇ ਹਾਂ ਕੀ ਸਨਸਨੀ ਹੈ। ਸਨਸਨੀ ਖੇਲ। ਚਲੋ ਅੱਗੇ ਅੱਗੇ ਹੋਵੋ, ਅੱਗੇ ਜਾ ਗਾਲਾਂ ਖਾਣ ਦੀ ਤਿਆਰੀ ਕਰੋ ਤੇ ਅੱਗੇ ਹੋਵੋ। ਹਾਂ
ਹਾਂ, ਦਾਦੀ ਨੂੰ ਨਹੀਂ ਮਿਲਣਾ ਜਾ ਕੇ? ਜਾਂ ਮਿਲ ਜਾ ਕੇ ਦਾਦੀ ਨੂੰ,
ਲਓ ਵੀ ਜਾ ਰਹੇ ਹਾਂ ਅੱਗੇ ਨੂੰ, ਅੱਗੇ ਨੂੰ ਚਲੋ, ਅੱਗੇ ਨੂੰ ਚਲੋ, ਅੱਗੇ ਨੂੰ ਚਲੋ।
ਮਿਲ ਜਾ ਕੇ ਦਾਦੀ ਨੂੰ ਹੁਣ।
ਕਿੱਥੇ ਜਾ ਕੇ ਦੱਸ
ਕਿੱਥੇ ਗਈ ਸੀ ਤੂੰ? ਤੂੰ ਕਿੱਥੇ ਗਈ ਸੀ? ਹੈਂ, ਦੱਸ ਦੇ। ਹਾਂ, ਕਿੱਥੇ ਗਈ ਸੀ ਤੂੰ?
ਭੂਈ?
ਉਹ ਕਿੱਥੇ ਗਈ ਸੀ
ਕਿਹੜੀ ਭੂਈ ਕੋ?
ਉਹ ਪਤਾ ਨਹੀਂ।
ਉੱਥੇ ਜਾ ਕੇ ਆਈ ਉਹ ਪਰ।
ਨਹੀਂ, ਅਹ ਭਾਨੇ
ਹਾਂ। ਅੱਛਾ, ਤੂੰ ਤਾਂ ਕਹਿੰਦੀ ਹੁਸ਼ਿਆਰਪੁਰ ਨਹੀਂ ਜਾਣਾ।
ਸਾਰੇ ਪਾਸੇ ਘੁੰਮ ਕੇ ਆਏ, ਹੁਸ਼ਿਆਰਪੁਰ ਕੀ, ਹਰਿਆਣਾ ਕੀ, ਭੂੰਗਾ ਕੀ, ਦਸੂਹਾ ਕੀ, ਭਾਨਾ ਕੀ।
ਬੱਲੇ ਬੱਲੇ ਬੱਲੇ। ਆਹ ਬੋਤਲ ਚੱਕ ਲਿਆਂਦੀ ਉਹ ਹੀ।
ਉੱਥੋਂ ਲੈ ਕੇ ਆਈ।
ਹਾਂ,
ਹਾਂ, ਉੱਥੇ ਰਹਿ ਗਈ ਸੀ ਉਦੋਂ।
ਦੁੱਧ ਕਹਿੰਦੀ ਫਿਰ ਗਰਮ ਕਰ ਲਿਆ ਸੀ ਸਾਰਾ।
ਹਾਂ।
ਅੰਦਰ ਕਰੋ ਉਹਨੂੰ, ਚੱਲਦੀ ਛੱਡਿਆ ਆ। ਹੈਂ, ਹਾਲਾਤ ਕਿੱਦਾਂ ਦੇ।
ਹੂੰ।
ਹਮ ਹਮ ਹਮ
ਤੇਰੇ ਕਿੱਦਾਂ ਦੇ ਆ?
ਤੇ ਦਾਦੀ ਨੂੰ ਵੀ ਆਂਦਾ।
ਹਾਂ
ਕੋਈ ਕਹਿੰਦੀ ਦਾਦੀ ਨੂੰ ਲੈ ਕੇ ਆਇਆ ਨਾ।
ਜਿੰਨੀ ਵਾਰੀ ਹਿਚਕੀ ਹੋਣੀ ਉਨੀ ਵਾਰੀ ਥੱਪੜ ਮਾਰਨੇ ਮੈਂ ਆਪਣੇ ਮੂੰਹ ਤੇ।
ਹੈਂ,
ਜਿੰਨੀ ਵਾਰੀ ਹਿਚਕੀ ਹੋਣੀ ਹੈ ਨਾ, ਉਨੀ ਵਾਰੀ ਥੱਪੜ ਮਾਰਨੇ ਮੂੰਹ ਤੇ।
ਹੂੰ।
ਪਾਣੀ ਪੀ ਲਾ, ਫੇਰ ਫੇਰ ਹਟ ਜਾਣੀ। ਆ ਲੈ, ਉਹ ਤੂੰ ਮੰਗਣ ਲੱਗ ਪਈ।
ਦੁੱਧੂ ਲੈਣਾ।
ਇਹਨੂੰ ਦੇ- ਦਿੱਤਾ ਹੀ ਨਹੀਂ ਆਪਾਂ ਸਵੇਰ ਦਾ, ਇਹਨੂੰ ਦਿੱਤਾ ਦੇ ਲੋ।
ਹਾਂ ਹਾਂ।
ਚਾਹ ਚਾਹ ਚਾਹ, ਸਵੇਰ ਦੀ ਚਾਹ ਚਾਹ ਮੰਗੀ ਹੋਈ।
ਆਹ ਢੱਕਣ ਉਹ ਤੇ ਚਾੜ ਦਿੰਦੇ ਆ ਤੇ ਚੜ੍ਹਨ ਨਹੀਂ ਆ।
ਇਹ ਕਰ
ਇਹ ਨਹੀਂ ਚੜ੍ਹਨਾ।
ਹੇਚੀ ਦੇ ਦਿਆ ਕਰੋ। ਉਹ ਚੜ ਜਾਣਾ ਉੱਤੇ ਤਾਂ, ਉਹਦੇ ਪਿੱਛੇ ਪਈ
ਚਲੋ ਇਹ ਦੇਣਾ। ਹਾਂ ਹਾਂ, ਤੇ ਹੋ ਗਿਆ।
ਦੁੱਧ ਪੀਏਂਗੇ ਹਮ ਤੋਂ।
ਚੜ ਜਾਣਾ ਉੱਤੇ ਤਾਂ, ਢੱਕਣ ਹੀ ਟੁੱਟ ਗਿਆ ਉਹਦਾ।
ਦਾਦੀ ਰਹਿਣ ਦੋ, ਦਾਦੀ ਇੱਥੇ ਹੀ ਲਾ ਦੋ।
ਹਾਂ, ਨਿੱਪਲ ਜੀ ਰੱਖ ਲਓ ਸਾਂਭ ਕੇ, ਜੇ ਟੁੱਟ ਗਿਆ ਲਾ ਦੋ ਹੁੰਦਾ ਲੱਗ ਜਾਣਾ।
ਨਾ। ਲੱਗ ਜਾਣਾ। ਲੈ ਲੱਗ ਗਿਆ।
ਆਹ ਲੱਗ ਜਾਣਾ।
ਇਹਨੂੰ ਇੱਥੇ ਲਾ ਦੋ।
ਇਹ ਇਹ ਤੇ ਫਿੱਟ ਆ ਗਿਆ।
ਆਹੋ। ਮੂੰਹ ਤਾਂ ਇੱਕੋ ਜਿਹਾ ਹੀ ਆ।
ਹੁਣ ਇਹ 'ਚ ਪੀਣਾ ਕਿ ਇਹ 'ਚ? ਕਿਹ ਚ ਪੀਣਾ ਦੱਸ?
ਇੱਥੇ ਵੀ ਨਾ
ਕਹੇ ਦੁੱਧੂ ਪੀਣਾ, ਉਹ ਚ ਪੀਣਾ ਕਿ ਇਹ ਚ ਪੀਣਾ?
ਇਹ ਚ ਪੀਣਾ ਦੱਸ ਤੂੰ। ਇਹ ਚ ਪੀਣਾ ਜਾਂ ਇਹ ਚ?
ਕਹੇ ਦੁੱਧੂ ਦੇ ਦੇ, ਚ ਮਾਰੀ ਦੇ ਦੋ।
ਉਹ ਵੀ ਤੇਰੇ ਭੁੱਖ ਲੱਗੀ ਹੋਣੀ ਆ, ਚੱਲ।
ਨਹੀਂ, ਕਹਿੰਦੀ ਬੋਤਲ ਨਹੀਂ ਚਾਹੀਦੀ, ਦੁੱਧੂ ਚਾਹੀਦਾ।
ਦੁੱਧੂ ਚਾਹੀਦਾ, ਬੋਤਲ ਨਹੀਂ ਚਾਹੀਦੀ।
ਬਹੁਤ ਜਿਹੜੀ ਮਰਜ਼ੀ ਦੇ ਦੋ।
ਦੱਚੂ ਦਾਦੂ ਨੂੰ ਤਾਂ ਮਿਲ ਲੈ,
ਦਾਦੀ ਮੈਂ ਤਾਂ ਇੱਕ ਮੰਮੀ ਮੈਂ ਤਾਂ ਇੱਕ ਬੋਲ ਕਰਦਾ ਮੈਂ।
ਦਾਦੂ ਨੂੰ ਤਾਂ ਮਿਲ ਲੈ।
ਇਹਦੇ ਨਾਲ ਗੱਲ
ਇਹ ਦਾਦੂ ਨੂੰ ਜੱਫੀ ਪਾ ਲੈ।
ਇਹ ਢੱਕਣ ਟੁੱਟ ਜਾਣਾ, ਉਹ ਟੁੱਟ ਜਾਣਾ ਢੱਕਣ ਪਾਗਲੇ।
ਦੇਖ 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 ਦੇ, ਇਹ ਵੇਲਾ ਇਹਨੇ ਤੋੜਿਆ ਉਹਦਾ ਪੈਰ ਰੱਖ ਕੇ।
ਇਹ
ਦਾਦੂ ਨੂੰ ਜਾ ਕੇ ਮਿਲ।
ਸਟੈਂਡ ਵੀ ਤੁਹਾਡਾ ਇੰਨਾ ਹੀ ਤੋੜਿਆ ਸੀ।
ਦੱਸ ਕੇ ਕਿੱਥੇ ਗਈ ਸੀ?
ਕਮਰੇ ਦੀ ਸਫਾਈ ਮੈਂ ਕਰਕੇ ਗਈ ਸੀ, ਮੈਂ ਕਿਹਾ ਆਉਂਦੀ ਵਾਰੀ ਮੈਂ ਲੇਟ ਜੂੰਗੀ। ਚੀਚੂ ਦਾ ਨੂੰ ਨਾ ਨੂੰ ਨੂੰ।
ਲਓ ਜੀ, ਇੱਧਰ ਆਪਾਂ ਅਸੀਂ ਪਾਰਸਲ ਲੈ ਕੇ ਆਏ ਸੀਗੇ। ਪਾਰਸਲ ਦੀ ਨਿਗਾਹ ਤੁਹਾਨੂੰ ਕਰਵਾ ਦਿੰਦੇ ਹਾਂ। ਪਾਰਸਲ ਜਿਹੜਾ ਹੈਗਾ ਆਪਾਂ ਲੈ ਕੇ ਆਏ ਆ, ਇਹ ਖੁੱਲਿਆ ਹੀ ਓਦਾਂ ਪਹਿਲਾਂ ਹੀ, ਸੌਰੀ
ਅੱਜ ਮੈਂ ਨਾ ਕਰਕੇ ਦੇਖਾਂ ਵੇ ਕੰਮ ਇਹਦਾ।
ਸੌਰੀ ਖੁੱਲਿਆ ਹੀ ਆ ਪਹਿਲਾਂ ਹੀ ਇਹ, ਕਿਉਂਕਿ ਖੋਲ ਕੇ ਆਪਾਂ ਦੇਖ ਲਿਆ ਸੀ ਕਾਹਲੀ ਕਾਹਲੀ 'ਚ, ਤੇ ਉਹਲੇ ਸਾਨੂੰ ਕਾਹਲ ਸੀ ਬਹੁਤ ਖੋਲ੍ਹਣ ਦੀ।
ਰਾਜੀ ਕਾਲ ਕਾਲੀ ਤੇ ਟਾਈਮ ਕਾਲੀ।
ਇਹ ਮੰਗਵਾਇਆ ਸੀਗਾ ਜੀ। ਇਹ ਦੇਖਦੇ ਆ ਕਿ ਇਹ ਹੈਗਾ ਦੰਦਾਂ ਵਾਸਤੇ ਸਪੈਸ਼ਲ ਆ ਕਹਿੰਦੇ।
ਮੇਰੇ ਦੰਦ ਪੀਲੇ ਆ।
ਤੇ ਪੀਲੇ ਮੇਰੇ ਵੀ ਪੀਲੇ ਹੀ ਆ, ਇਹਦੇ ਤਾਂ ਨਹੀਂ ਪੀਲੇ ਹੈਗੇ, ਇਹਦੇ ਸਹੀ ਆ ਦੰਦ।
ਹੂੰ
ਤੇ ਇਹ ਮੈਂ ਆਪਣੇ ਲਈ ਮੰਗਾਇਆ ਸੀਗਾ, ਤੇ ਇਹ ਦੇਖਦੇ ਹੁਣ ਵਰਤ ਕੇ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈਗਾ।
ਹੂੰ ਫੜਾਓ ਇੱਧਰ ਆ ਹੈਗਾ ਇਸ, ਦੇਖਿਆ ਸਹੀ ਆ ਇਹ? ਮੈਨੂੰ ਤਾਂ ਸਹੀ ਨਹੀਂ ਲੱਗੀ, ਵਰਤ ਕੇ ਪਤਾ ਲੱਗਣਾ ਇਹਦਾ ਹੁਣ।
ਵਰਤ ਕੇ ਲੱਗਣਾ। ਕਿੰਨੇ ਦੀ ਹੈ? ਦੋ ਸੌ ਉਣੰਜਾ ਰੁਪਏ।
ਇੰਨੇ ਦੀ ਆਈ ਅੱਜ? ਇੰਨੇ ਦੀ ਕੋਲਗੇਟ ਮਹਿੰਗੀ। ਮੈਂ ਵਰ ਕੇ ਦੇਖਾਂ ਬੁਰਸ਼ ਪਹਿਲਾਂ, ਇਹਦਾ ਰਿਵਿਊ ਦਿੰਨੀ ਤੁਹਾਨੂੰ ਸਾਰਿਆਂ ਨੂੰ।
ਚੱਲ ਰਿਵਿਊ ਰਿਵਿਊ ਦੇਣ ਲੱਗੇ ਆ ਜੀ ਹੁਣ। Review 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 R V U R V U.
ਤੁਹਾਨੂੰ ਆਉਣੇ ਨਹੀਂ ਲੈ। ਮੈਂ ਨਹੀਂ ਤਾਂ ਕੀਲਾ ਲੱਭਿਆ ਨਹੀਂ ਨਾ ਕਿਤੇ ਲੱਭਿਆ ਨੂੰ ਕੱਪੜਾ ਉੱਤੇ ਮੈਂ ਨਾ ਆਦਾ ਉੱਥੋਂ। ਰਿਵਿਊ ਵਿੱਚ ਹੈ ਹੀ ਨਹੀਂ। ਹਾਂ,
ਕੱਲ੍ਹ ਨੂੰ ਦੇਖਣਾ ਉੱਥੇ।
ਮਿਲਿਆ ਹੀ ਨਹੀਂ, ਨਾਲ ਤਾਂ ਨਹੀਂ ਮਿਲਿਆ। ਮੋਟਰਸਾਈਕਲ ਜਾਣਾ ਪੈਣਾ, ਗਲੀਆਂ 'ਚ ਦੇਖਣਾ ਪੈਣਾ, ਨਿਕਲਦੀ ਨਹੀਂ। ਫਿੱਟ ਨਾ ਖਾਲੀ ਦੇਤੀ ਤੁਹਾਨੂੰ। ਮੈਂ ਰੋਟੀ ਹਲੇ ਬਣਾਉਣੀ ਆ ਮੈਂ।
ਆਸ
ਮਾੜੀ ਲਾਉਣੀ ਪੈਂਦਾ ਅੱਧਾ ਨਾ। ਓ ਵਾਹ,
ਮੰਮੀ ਉਹ ਕਿੰਨਾ ਕਰੀ ਜਾਂਦੇ ਆ, ਮੂੰਹ ਤੇ ਲਾਉਣਾ ਫੇਸ ਵਾਸ਼ ਨਾ ਕਰੀ ਜਾਂਦੇ ਆ। ਹਾਏ, ਮੰਮੀ ਦਾ ਵੇਖ ਮੂੰਹ ਕਰੀ ਜਾਂਦੀ ਆ ਬ੍ਰਸ਼। ਕੀ ਕਰੂਗਾ?
ਉਹਦੇ ਗੱਲ
ਹਾਏ, ਏਡੀ ਵੱਡੀ ਗੱਡੀ ਖਿੱਚ ਲਈ ਇਹਨੇ,
ਕੀ ਹੋਇਆ?
ਏਡੀ ਵੱਡੀ ਗੱਡੀ ਖਿੱਚ ਲਈ।
ਕੀ ਕਹਿੰਦਾ ਦਾਦੀ? ਕੀ ਗਵਾਚ ਗਿਆ?
ਕੁਛ ਵੀ ਨੀ।
ਕਿਹੜਾ ਸੂਟ?
ਪਤਾ ਨਹੀਂ,
ਪੁੱਛ ਕੇ ਪੁੱਛ ਤਾਂ ਲੈ ਚੰਗੀ ਤਰ੍ਹਾਂ।
ਪਤਾ ਨਹੀਂ।
ਹੈਂ,
ਕੁਛ ਨਹੀਂ, ਪਤਾ ਨਹੀਂ
ਕੀ ਕਹਿੰਦੀ?
ਕੁਛ ਨਹੀਂ, ਕੁਛ ਨਹੀਂ ਪਾਪਾ।
ਫਿਆਜ ਕਰਦੀ ਆ।
ਪਤਾ ਨਹੀਂ
ਕੋਈ
ਹੈ।
ਕਿੰਨਾ ਚਿਰ ਕਰਨਾ?
ਬਸ ਹੁਣ ਕਰੀ ਜਾਣਾ, ਦੋ ਕੁ ਮਿੰਟ ਕਰਕੇ ਦੇਖ ਲਾ।
ਹਮ, ਮੰਮੀ।
ਹੂੰ ਇਹ ਕੱਪੜੇ ਨਾਲ ਲਾ ਕੇ ਪਰ ਲਾਉਣੇ ਪੈਣੇ ਮੈਨੂੰ ਲੱਗਦਾ।
ਬਹੁਤ ਛੇਤੀ ਹੋ ਗਏ ਚਿੱਟੇ ਤਾਂ। ਲਓ ਜੀ, ਇੱਧਰ ਹੁਣ ਬਣ ਗਈ ਹੈ ਰੋਟੀ ਤੇ ਪਾਣੀ। ਬਣਾਇਆ ਕੀ ਸਾਗ?
ਸਾਗ ਹੀ ਆ ਫਿਰ ਕੱਲ ਵਾਲਾ।
ਸਾਗ ਬਣਿਆ ਹੈਗਾ ਪਹਿਲੇ ਦਾ ਤੇ ਰੋਟੀ ਖਾਣੀ ਹੈ। ਰੋਟੀ ਮੈਂ ਤਾਂ ਖਾਣੀ ਇੱਕ ਅੱਧੀ ਖਾਣੀ। ਤੂੰ ਖਾਣੀ ਆ? ਹੈਂ?
ਹਾਂ।
ਤੂੰ ਖਾਣੀ ਆ?
ਮੈਂ ਨਹੀਂ ਖਾਣੀ, ਘਰਦਿਆਂ ਜੋਗੀ ਲਾਉਣੀ ਬਸ।
ਬਸ ਬਸ ਵੇ, ਦੋ ਚਾਰ ਲਾ ਲਾ ਬਸ।
ਅਸੀਂ ਜੇ ਹੋਰ ਲੇਟ ਹੋ ਜਾਂਦੇ ਫੇਰ ਕੀ ਹੁੰਦਾ ਹੈ? ਜੇ ਹੋਰ ਲੇਟ ਹੋ ਜਾਂਦੇ ਫਿਰ ਭੁੱਖੇ ਰਹਿੰਦੇ।